ਮੇਲੇ ਤੇ ਅੱਜ ਕਰਦੇ ਹਾਂ ਲਾਈਵ। ਮੇਲਾ ਪੂਰਾ ਭਰਿਆ ਹੋਇਆ, ਤੁਹਾਨੂੰ ਦਿਖਾਉਣੇ ਆ ਸਾਰੇ ਮੇਲੇ ਦਰਸ਼ਨ ਕਰਾਵਾਂਗੇ ਅੱਜ। ਮਾੜਾ ਦੇਖਿਓ ਜੀ। ਆ ਜਾਓ ਮੁੰਡਿਆ, ਆ ਜਾਓ, ਲਾਈਨ ਦਿਖਾ ਕੇ ਲਈਏ ਪਹਿਲਾਂ ਨਾ, ਪਿੱਛੋਂ ਨਿਗਾਹ ਰੱਖੀ ਚੰਗਾ। ਕੀ ਕਰਦੀ ਐ? ਹਾਂ, ਆਇਆ। ਦਿਖਾਉਣੇ ਆ ਤੁਹਾਨੂੰ ਮੇਲਾ ਜੀ ਘੋੜੇ ਘੋੜੀਆਂ ਦਾ ਹਨੂੰਮਾਨਗੜ੍ਹ। ਤੇ ਇੱਧਰ ਦੇਖੋ, ਦੇਖੋ।
ਧੱਕ ਪਿੱਛੇ ਦੇ। ਪੈਂਦੀ ਆ ਧੱਕ।
ਹਨੂੰਮਾਨਗੜ੍ਹ ਡਿਸਟ੍ਰਿਕਟ 'ਚ ਪਹੁੰਚ ਚੁੱਕੇ ਹਾਂ ਆਪਾਂ ਰਾਜਸਥਾਨ ਦੇ।
ਕਿਰਪਾ ਇਹ ਪਿੱਛੇ 10 ਫੁੱਟ की दूरी बनाए रखें।
ਫੇਸਬੁੱਕ ਤੇ ਵੀ ਹੋ ਜਾ ਲਾਈਵ।
ਤੂੰ ਕਾਹਤੇ?
ਮੈਂ YouTube ਤੇ। ਤੇ ਦਿਖਾਉਣੇ ਤੁਹਾਨੂੰ ਸਾਰਾ ਮੇਲਾ ਅੱਜ ਆ, ਮੇਲੇ ਦੀ ਰੌਣਕ। ਇਹ ਨਹੀਂ ਟੱਪਣ ਦੀ ਪਿੱਛੇ ਦੀ ਨਾ। ਆਇਆ, ਉਹ ਦਿਖਾਉਣੇ ਸ਼ਾਟ ਓਏ। ਆਇਆ। ਤੇ ਉਹ ਘੋੜਾ ਲਈ ਫਿਰਦਾ, ਉਹ ਦਿਖਾਉਣੇ ਆ ਜਾ। ਉਹ ਘੋੜਾ ਲਈ ਫਿਰਦਾ ਜਿਹੜਾ। ਉਹ ਇਧਰੋਂ ਭੱਜ ਦਵਲ ਕੇ ਲਿਆਊਗਾ ਹੁਣ। ਆ ਜਾ, ਇੱਥੇ ਖੜਦੇ ਆ। ਆ ਦੇਖ। ਕਰ ਲਾ। ਕਿਹੜਾ 5 ਕੁ ਮਿੰਟ ਦਾ ਉਹਤੇ ਪਾ ਦੇ ਲਾਈਵ, ਮੁੜ ਕੇ ਗੇੜਾ ਦੇ ਕੇ ਮੁੜ ਕੇ ਵੀਡੀਓ ਬਣਾਉਣ ਲੱਗ ਜਾਂਗੇ। ਆ ਦੇਖ। ਆ ਜਾ, ਹੀ ਤੁਰਿਆ।
प्रतियोगिता में भाग लिया है, वो कृपया अपनी घोड़ियों को तैयार रखें। जिन अश्वपालकों ने नुकरी घोड़ी वर्ग प्रतियोगिता में भाग
ਇਹ ਪ੍ਰਤੀਯੋਗਤਾ ਵੀ ਦਿਖਾਵਾਂਗੇ ਤੁਹਾਨੂੰ, ਮੁਕਾਬਲੇ ਜਿਹੜੇ ਹੋਣੇ ਆ ਘੋੜੇ ਘੋੜੀਆਂ ਦੇ, ਮਾਰਵਾੜੀ ਤੇ ਨੁਕਰੀ ਘੋੜੀ।
वाली प्रतियोगिताओं में कोई अश्वपालक भाग लेना चाहता है तो वो कृपया रिंग के पास आकर अपना रजिस्ट्रेशन करवा लेवे। अभी कुछ ही समय बाद प्रतियोगिता प्रारंभ कर दी जाएगी। तो आज की
ਇਹ ਵੀ ਰੀਲ ਹੀ ਬਣਾਉਣ ਲੱਗ ਜੀ, ਲਾਈਵ ਤਾਂ ਨਹੀਂ ਹੋਣਾ, ਮੈਨੂੰ ਪਤਾ ਹੀ ਹੈ, ਸੰਗ ਲੱਗਦੀ ਤੈਨੂੰ। ਆ ਜਾ।
उसके बाद मारवाड़ी घोड़ी, तीसरा जो अपना आज कंपटीशन
ਚਲ ਇੱਧਰ ਦੀ ਚੱਲ, ਆ ਜਾ ਫਿਰ ਇੱਧਰ ਦੀ ਆ। ਨੁਕਰਾ ਘੋੜੀ ਤੇ ਮਾਰਵਾੜੀ ਘੋੜੇ ਦਾ ਕੰਪੀਟੀਸ਼ਨ ਜਿਹੜਾ ਹੋਣਾ, ਉਹ ਵੀ ਦਿਖਾਵਾਂਗੇ ਤੁਹਾਨੂੰ ਆਪਾਂ। ਬਣੇ ਰਹੋ ਲਾਈਵ ਦੇ ਨਾਲ। ਤੇ ਪਹਿਲਾਂ ਇੱਕ ਵਾਰੀ ਰਾਉਂਡ ਮਰਵਾ ਦਈਏ ਸਾਰੇ ਮੇਲੇ ਦਾ। ਇੱਧਰ ਤਾਂ ਕੁਛ ਵੀ ਨਹੀਂ ਹੋਇਆ। ਨੁਕਰੀਆਂ, ਚੰਬੀਆਂ, ਮਾਰਵਾੜੀ, ਨੀਲੀਆਂ ਸਾਰੀਆਂ ਦਿਖਾਵਾਂਗੇ ਤੁਹਾਨੂੰ ਅੱਜ।
ਇੱਕ ਤਾਂ ਜਮਾਂ ਹੀ
ਦਿਖਾਉਣੇ ਆ ਦੋ ਪੈਰ ਘੋੜੇ ਦੇ ਤੁਹਾਨੂੰ, ਚਾਲ ਕੱਢਦਾ ਬਾਈ ਘੋੜੇ ਨੂੰ।
टैंकर वाले भाई ध्यान से, तो बिल्कुल सामने अंतिम लाइन है, वहाँ पानी नहीं पहुंचता है। दो टैंकर लगे हुए हैं मेले में, टैंकर वाला भाई ध्यान से, जो बिल्कुल सामने अंतिम लाइन है वहाँ भी पानी नहीं पहुंचता है, तुरंत पानी पहुंचता है।
एक टैंकर जो आपकी लाइन है उसमें पानी की सप्लाई कर दे और एक जो बीच वाली लाइन है इसमें सप्लाई कर दे। दोनों टैंकर अलग अलग लाइनों में होते हैं। एक टैंकर बाहर की लाइन है सप्लाई कर दे और एक टैंकर जो बीच की जो है वहाँ सप्लाई कर दे।